ਕਈ ਵਾਰੀ ਪਿਆਰ ਮਿਲ ਜੇ ਨਾ ਹੰਕਾਰ ਚ ਆ ਜਾਂਦਾ ਬੰਦਾ ਮੇਰੇ ਚ ਘੱਟ ਬੋਲਦਾ ਆ ਬਾਜਵੇਂ ਹੋਰਾਂ ਚ ਖੈਰੇ ਹੋਰਾਂ ਚ ਬੜਿੰਘੋਰਾ ਚ ਤੜਿੰਘੋਰਾ ਚ ਨਾ ਯਾਦੇ ਬੋਲਦਾ ਗੁੱਸਾ ਵੀ ਯਾਰ ਇਹਨੂੰ ਕਿਉਂ ਐ ਜੇ ਬਿਠਾਤਾ ਆ ਮੈਂ ਜੇ ਜੋ ਆਕੇ ਇਹਨੂੰ ਇੱਥੇ ਸਾਡੀਆਂ ਕੁਰਸੀ ਤੇ ਤਾਈਆਂ ਵਾਲਾਂ ਕੱਢ ਰਿਹਾ ਮੈਂ ਕੱਢੀ ਜਾਓ ਜੋ ਮਰਜ਼ੀ ਕਰਿਓ ਇਨਾ ਵਾਰ ਤਾਂ ਮੈਂ ਇਹੀ ਕਹਿਣਾ ਕੋਈ ਮਰੇ ਕੋਈ ਜੀਵੇ ਸੁਥਰਾ ਕੋਲ ਪਤਾਸੇ ਪੀਵੇ ਅਸੀਂ ਤਾਂ ਲੋਕਾਂ ਦੇ ਨਾਲ ਆ ਪਬਲਿਕ ਨਾਲ ਆ ਜਿੰਨੇ ਜਰ ਤੁਸੀਂ ਸਾਡੇ ਨਾਲੋਂ ਕੋਈ ਸਾਨੂੰ ਕੋਈ ਕਿਸੇ ਦੀ ਪਰਵਾਹ ਨਹੀਂ ਪਬਲਿਕ ਤੋਂ ਬਿਨਾ ਕੀ ਕਰ ਲਓਗੇ ਤੁਸੀਂ ਲੋਕਾਂ ਤੋਂ ਬਿਨਾ ਕੀ ਕਰ ਲਓਗੇ ਤੁਸੀਂ ਆ ਇੱਥੇ ਕੋਈ ਅਸੀਂ ਦਿਹਾੜੀ ਤੇ ਨਹੀਂ ਲੈ ਕੇ ਆਏ ਤੁਸੀਂ ਆਪ ਆਏ ਹੋ ਇਹਨਾਂ ਨੇ ਇੰਨਾ ਕੱਟ ਕਰਨਾ ਹੋਵੇ ਡੇਢ 2 ਕਰੋੜ ਦੀ ਤਾਂ ਜਲੇਬੀਆਂ ਹੀ ਲੱਗ ਜਾਂਦੀਆਂ ਨੇ ਬਾਕੀ ਸਮਾਨ ਹੋਰ ਲੱਗਦਾ ਬੱਸਾਂ ਬੁੱਸਾਂ ਦੇਣੀਆਂ ਪੈਂਦੀਆਂ ਲਾਲਚ ਦੇਣੇ ਪੈਂਦੇ ਆ ਉਹ ਅੱਛਾ ਕਲਾਕਾਰ ਲਿਆਉਣਾ ਪੈਂਦਾ ਨਾਲ ਇੱਕ ਉਹਨੂੰ ਕਹਿੰਦੇ ਨੇ ਤੂੰ ਇੱਥੇ ਰੱਖ ਢੋਲਖੇ ਵਜਾ ਜੇ ਚੱਕੀ ਨਾ ਨਹੀਂ ਤਾਂ ਲੋਕ ਉੱਠ ਕਰਨਗੇ ਕਿਉਂਕਿ ਲੀਡਰਾਂ ਨੂੰ ਤਾਂ ਸੁਣਦੇ ਨਹੀਂ ਮੈਂ ਵੀ ਜਾਂਦਾ ਰਿਆਂ ਪਹਿਲਾਂ ਪੈਸੇ ਲੈ ਕੇ ਇਹਨਾਂ ਦੀ ਕਰੈਲੀਆਂ ਤੇ ਮੈਨੂੰ ਵੀ ਕਹਿੰਦੇ ਸੀ ਇੱਥੇ ਬੈਠਾ ਰਹਿ ਬਸ ਆਈ ਬੈਠੇ ਰਹਦੇ ਸੀ ਮੈਂ ਵੀ ਭਾਸ਼ਣ ਸੁਣੀ ਗਏ ਇਹਨਾਂ ਦੇ ਇਹਨੂੰ ਇਹ ਨਹੀਂ ਪਤਾ ਕਿ ਮੈਂ ਭਾਸ਼ਣ ਸੁਣੀ ਜਾਂਣਾ ਕੱਲ ਨੂੰ ਤੁਹਾਡੇ ਖਿਲਾਫ ਹੀ ਕੰਮ ਆਉਣਗੇ ਕਹਿੰਦੇ ਯਾਰ ਇਹ ਕਦੋਂ ਕੋ ਬਣ ਗਿਆ ਮੈਂ ਕਿਹਾ ਤੁਸੀਂ ਬਣਾਇਆ ਮੈਨੂੰ ਉੱਥੇ ਬਿਠਾ ਬਿਠਾ ਕੇ ਘੰਟਾ ਆਪਦੇ ਕੋਲੇ ਮੈਂ ਗਿਣੀ ਗਿਆ ਵੀ ਆ ਵੀ ਗੱਪ ਐ ਆ ਵੀ ਗੱਪ ਐ ਆ ਵੀ ਗੱਪ ਐ ਲੈ ਵੀ ਆ ਵੀ ਗੱਪ ਐ ਨਾ ਗਿਣੀ ਗਿਆ ਮੈਂ ਨੋਟ ਕਰੀਂ ਗਿਆ ਤੇ ਟ੍ਰੇਨਿੰਗ ਹੋ ਗਈ ਆਪਣੀ ਹੋਰ ਕੀ ਹੋ ਗਿਆ ਕਾਉ ਕੋਲੀ ਸਾਹਿਬ ਸਾਡੇ ਪੱਤਰਕਾਰ ਭਾਈਚਾਰਾ ਖੜਾ ਸੋ ਸਾਰੇ ਮੇਰੇ ਭਰਾਓ ਤੁਸੀਂ ਹਰ ਇੱਕ ਨੇ ਆਪਣੇ ਆਪਣੇ ਫੀਲਡ ਚ ਤਰੱਕੀ ਕਰਨੀ ਐ ਕਰੋ ਔਰ ਖੇਤੀ ਵਾਸਤੇ ਖੇਤੀ ਮਜ਼ਦੂਰਾਂ ਵਾਸਤੇ ਔਰ ਸਾਡੇ ਐਸ்சி ਭਾਈਚਾਰੇ ਵਾਸਤੇ ਜੋ ਸਕੀਮਾਂ ਸੀ ਬਣਾਉਣਿਆਂ ਕਹਿੰਦੇ ਯਾਰ ਇੱਕ ਘਰ ਤੱਕ ਸਕੀਮ ਪਹੁੰਚਣੀ ਚਾਹੀਦੀ ਹੈ ਕੋਈ ਵਿੱਚੋਂ ਪੈਸਾ ਨਾ ਖਾ ਜੇ ਸਾਡੇ 19000 ਕਿਲੋਮੀਟਰ ਸੜਕਾਂ ਦਾ ਕੱਲ ਉਦਘਾਟਨ ਕੀਤਾ ਤੁਹਾਡੇ ਇਲਾਕੇ ਦੇ ਵਿੱਚ ਨੇ ਸਾਡੇ 19000 ਕਿਲੋਮੀਟਰ ਸੜਕਾਂ ਰਿਪੇਅਰ ਵੀ ਹੋਣਗੀਆਂ ਚੌੜੀਆਂ ਵੀ ਹੋਣਗੀਆਂ ਬਹੁਤ ਵੱਡੀਆਂ ਵੱਡੀਆਂ ਅਸੀਂ ਬਜਟ ਰੱਖ ਲਿਆ ਤੇ ਹੁਣ ਬਸ ਝੋਨਾ ਵੱਢਣ ਤੋਂ ਬਾਅਦ ਸੜਕਾਂ ਦਾ ਕੰਮ ਸ਼ੁਰੂ ਹੋ ਜਾਊਗਾ ਸੜਕ ਸੁਰੱਖਿਆ ਫੋਰਸ ਬਣਾਈ ਐ ਤੁਸੀਂ ਦੇਖਿਓ ਨੇ ਸੜਕਾਂ ਤੇ ਗੱਡੀਆਂ ਖੜੀਆਂ ਨਵੀਂ ਪੁਲਿਸ ਬਣਾਈ ਇੱਕ ਸਿਰਫ ਸੜਕਾਂ ਵਾਸਤੇ ਐਕਸੀਡੈਂਟ ਹੋ ਜਾਂਦਾ ਸੀ ਲੋਕ ਧੜਫ ਧੜਫ ਮਰ ਜਾਂਦੇ ਸੀ ਤੁਹਾਨੂੰ ਹੈਰਾਨੀ ਹੋਊ ਜਾਣ ਕੇ ਫਰਵਰੀ ਚ ਦੀ ਐ ਅਸੀਂ ਬਣਾਈ ਸੀ ਉਹ ਪਿਛਲੀ ਫਰਵਰੀ ਚ ਡੇਢ ਸਾਲ ਹੋ ਗਿਆ 48 ਤੋਂ 49% ਮੌਤਾਂ ਘਟ ਗਈਆਂ ਜੀ ਸੜਕਾਂ ਤੇ ਇਹ ਮੈਂ ਨਹੀਂ ਕਹਿ ਰਿਹਾ ਇਹ ਨਿਤਨ ਗੜਕਰੀ ਜੀ ਨੇ ਜਿਹੜੇ ਟਰਾਂਸਪੋਰਟ ਤੇ ਆਵਾਜਾਈ ਮੰਤਰੀ ਨੇ ਭਾਰਤ ਦੇ ਉਹਨਾਂ ਨੇ ਰਾਜ ਸਭਾ ਦੇ ਵਿੱਚ ਕਸਵਾਲ ਦੇ ਜਵਾਬ ਦੇ ਵਿੱਚ ਗੱਲ ਕਹੀ ਹੈ ਕਿ ਪੰਜਾਬ ਤੋਂ ਸਿੱਖੋ ਇਸ ਮਾਮਲੇ 'ਚ 48% ਮੌਤਾਂ ਘਟ ਗਈਆਂ ਨਾਲ ਕੈਸ਼ ਤੇ ਸੋਨਾ ਉਹਨਾਂ ਗੱਡੀਆਂ 'ਚ ਜਿਹੜਾ ਮਿਲਦਾ ਕੋਈ ਵਿਆਹ ਤੋਂ ਆਇਆ ਐ ਐਕਸੀਡੈਂਟ ਹੋ ਗਿਆ ਉਦੋਂ ਕੌਣ ਦੇਖਦਾ ਮੇਰਾ ਪਰਸ ਕਿੱਥੇ ਹੈ ਮੇਰੇ ਟੂਮਾ ਕਿੱਥੇ ਨੇ ਜਾਨ ਬਚਾਉਣ ਦੀ ਹੁੰਦੀ ਐ ਉਹ ਪਤਾ ਨਹੀਂ ਕਿੱਧਰ ਪੈਸੇ ਚਲੇ ਜਾਂਦੇ ਸੀ ਟੂਮਾ ਕੌਣ ਲੈ ਜਾਂਦਾ ਸੀ ਹੁਣ ਪੁਲਿਸ ਵਾਲੇ ਅੱਧੇ ਪੁਲਿਸ ਵਾਲੇ ਲੈ ਜਾਂਦੇ ਉਹਨੂੰ ਹਸਤਾਲ ਅੱਧੇ ਉਹਨਾਂ ਦਾ ਜਿਹੜਾ ਸਮਾਨ ਹੈ ਉਹਨੂੰ ਲਿਖ ਕੇ ਉਹਨਾਂ ਦੇ ਘਰੇ ਫੜਾ ਕੇ ਆਉਂਦੇ ਆਂ ਜੀ ਉਹਨਾਂ ਦੇ ਘਰੇ ਅੱਛਾ ਮੇਰੇ ਕੋਲ ਜਦੋਂ ਅੰਕੜਾ ਆਇਆ ਅੰਕੜੇ ਦੇ ਵਿੱਚ ਮੌਤਾਂ ਤਾਂ 5500 ਤੋਂ 2500 2600 ਹੀ ਰਹਿ ਗਈਆਂ ਪਰ ਜ਼ਖਮਿਆਂ ਦੀ ਗਿਣਤੀ ਵਧ ਗਈ ਜੀ ਜ਼ਖਮੀ ਪਹਿਲਾਂ 40000 ਸੀ ਉਹ 1.5 ਲੱਖ ਹੋ ਗਿਆ ਮੈਂ ਕਿਹਾ ਜ਼ਖਮੀਆਂ ਦੀ ਗਿਣਤੀ ਕਿਉਂ ਵੱਧ ਗਈ ਉਹ ਕਹਿੰਦਾ ਜੀ ਜਾਨਾਂ ਬਚ ਗਈਆਂ ਫਿਰ ਪਲੱਸ ਪਹਿਲਾਂ ਕਿਸੇ ਨੂੰ ਜ਼ਖਮੀ ਵਾਲੀ ਲਿਸਟ ਮੰਦੇ ਨਹੀਂ ਸੀ ਹੁਣ ਜਦੋਂ ਪੁਲਿਸ ਪਹੁੰਚ ਜਾਂਦੀ ਹੈ 5-6 ਮਿੰਟਾਂ ਚ ਥੋੜੀ ਜਿਹੀ ਛੀਟ ਵੀ ਲੱਗਿਆ ਨੂੰ ਜ਼ਖਮਿਆਂ ਚ ਲਿਖ ਲੈਂਦੇ ਆ ਤਾਂ ਕਿ ਉਹਦਾ ਇਲਾਜ ਹੋ ਸਕੇ ਇਹ ਜ਼ਖਮੀਆਂ ਦੀ ਗਿਣਤੀ ਵਧਣਾ ਪੋਜ਼ਿਟਿਵ ਵੇ ਨਾਲ ਸੋਚੀਏ ਤਾਂ ਸਮਝ ਲਓ ਜਾਨ ਬਚ ਗਈ ਨਹੀਂ ਤਾਂ ਟੱਬਰਾਂ ਦੇ ਟੱਬਰ ਹੀ ਉਜੜ ਜਾਂਦੇ ਇੱਕ ਖੜੇ ਟਰੱਕ ਦੇ ਥੱਲੇ ਕਾਰ ਵੜ ਗਈ ਸਾਰਾ ਟੱਬਰ ਖਤਮ ਐਸੇ ਤਰ੍ਹਾਂ ਹੀ ਆਪਣਾ ਸੌਰਵ ਨਾਲ ਵੀ ਇਦਾਂ ਹੋਇਆ ਐਕਸੀਡੈਂਟ ਐਕਸੀਡੈਂਟ ਨਹੀਂ ਦੇਖਦਾ ਕੌਣ ਕੀ ਹੈ ਵੱਡੇ ਵੱਡੇ ਰਾਜਨੀਤਿਕ ਲੋਕ ਵੱਡੇ ਵੱਡੇ ਬਿਜ਼ਨਸ ਵਾਲੇ ਐਕਸੀਡੈਂਟਾਂ ਦੇ ਵਿੱਚ ਅਣ ਹੋਈਆਂ ਮੌਤਾਂ ਆਪਾਂ ਕਿਸਮਤ ਕਹਿ ਲੈਂਦੇ ਆ ਵੀ ਐਂ ਲਿਖੀ ਸੀ ਨਹੀਂ ਜੇ ਕਿਤੇ ਕਿਤੇ ਵੀ ਕੋਈ ਮੋੜ ਗਲਤ ਹੈ ਕਿਤੇ ਕੋਈ ਸੜਕ ਦਾ ਕੋਈ ਇਹੋ ਜਿਹਾ ਐਂਗਲ ਹੈ ਜਾਂ ਕੋਈ ਹਿਊਮਨ ਐਰਰ ਹੈ ਉਹਨੂੰ ਆਪਾਂ ਠੀਕ ਕਰੀਏ ਜਾਨ ਬਹੁਤ ਕੀਮਤੀ ਹੈ ਪ੍ਰਮਾਤਮਾ ਨੇ ਜੇ ਜ਼ਿੰਦਗੀ ਬਖਸ਼ੀ ਹੈ ਤਾਂ ਆਪ ਵੀ ਬਚਣਾ ਹੈ ਦੂਜਿਆਂ ਨੂੰ ਵੀ ਬਚਾਉਣਾ ਹੈ ਜਿਓ ਔਰ ਜੀਨੇ ਦਿਓ ਰਿਕਸ਼ੇ ਪਿੱਛੇ ਲਿਖਿਆ ਹੁੰਦਾ ਕਿਤੇ ਇਧਰ ਉਧਰ ਜਾਣ ਦੀ ਲੋੜ ਨਹੀਂ ਵੱਟੀਆਂ ਵੱਡੀਆਂ ਸਖਿਆਵਾਂ ਰਿਕਸ਼ੇ ਪਿੱਛੇ ਵੀ ਲਿਖਿਆ ਹੁੰਦੀਆਂ ਜਿਓ ਔਰ ਜੀਨੇ ਦਿਓ ਅਸੀਂ ਨਾ ਜਿਉਉਣਿਆਂ ਨਾ ਜਿਉਣ ਦਿਨੇ ਆ ਕਿਸੇ ਨੂੰ ਵਿੱਚ ਟਾਂਗ ੜਾਉਣਿਆਂ ਬਸ ਸੋਇਸ ਕਰਕੇ ਲੈਰਿਕ ਅੱਗੇ ਵਾਲਿਓ ਅੱਜ ਮੇਰਾ ਦਿਲ ਨਹੀਂ ਕਰਦਾ ਕਿ ਮੈਂ ਤੁਹਾਡੇ ਕੋਲੋਂ ਵਿਦਾ ਲਵਾਂ ਪਰ ਮਜਬੂਰੀਆਂ ਨੇ ਮੈਂ ਇੱਕ ਹੋਰ ਫੰਕਸ਼ਨ ਤੇ ਵੀ ਜਾਣਾ ਚੰਡੀਗੜ੍ਹ ਮੀਟਿੰਗਾਂ ਨੇ ਦੋ ਤਿੰਨ ਚਲੋ ਜੇ ਜ਼ਿੰਮੇਵਾਰੀਆਂ ਮੈਂ ਹੱਥ ਵੱਨ ਕੇ ਲਈਆਂ ਨੇ ਤਾਂ ਫਿਰ ਜੇ ਜ਼ਿੰਮੇਵਾਰੀਆਂ ਦਿੱਤੀਆਂ ਤਾਂ ਨਿਭਾਉਂਗਾ ਵੀ ਹੁਣ ਇਹ ਨਹੀਂ ਹੈਗਾ ਕਿ ਮੈਂ ਘਰੋਂ ਹੀ ਨਿਕਲਾਂ ਪਹਿਲਾਂ ਵਾਲੇ ਘਰੋਂ ਹੀ ਨਹੀਂ ਨਿਕਲੇ ਵੱਡੇ ਵੱਡੇ ਗੇਟ ਨੇ ਅੰਦਰੋਂ ਕੁੰਡਾ ਲਾ ਲਿਆ ਕਹਿੰਦੇ ਹੁਣ ਆਪਾਂ ਬਣ ਗਏ ਹੁਣ ਨਹੀਂ ਲੋਕਾਂ ਆ ਜਾਣ ਕਿਤੇ ਨੇੜ ਤੇੜੇ ਪੌਣੇ ਇੱਕ ਪੰਜ ਸਾਲਾ ਵਫਸਰਾ ਨੇ ਕਿਹਾ ਜੀ ਵੋਟਾਂ ਆ ਗਈਆਂ ਬਾਈ ਵਾਲੀਆਂ ਬੋਟਾਂ ਆ ਗਈਆਂ ਬਾਹਰ ਨਿਕਲਣਾ ਪਊ ਲੋਕਾਂ ਕੋਲ ਜਾਣਾ ਪਊ ਕਹਿੰਦੇ ਖੋਲੋ ਗੇਟ ਗੇਟ ਤਾਂ ਖੋਲ ਲਿਆ ਕੁੰਡਾ ਤਾਂ ਗੇਟ ਨਾ ਖੁੱਲੇ ਕਹਿੰਦੇ ਉਹ ਲੱਕੜ ਨਾ ਫੁੱਲ ਗਈ ਹੋਵੇ ਥੱਲੇ ਲੱਕੜ ਵੀ ਦੇਖੇ ਲੱਕੜ ਚ ਵੀ ਕਹਿੰਦੇ ਬਿਲ ਲ ਹੈਗੀ ਹੈ ਜੀ ਕਹਿੰਦੇ ਫੇਰ ਖੁੱਲਦਾ ਕਿਉਂ ਨਹੀਂ ਬਾਅਦ ਚ ਪਤਾ ਲੱਗਿਆ ਜੀ ਲੋਕ ਬਾਹਰੋਂ ਬੰਦ ਕਰ ਗਏ ਉਹ ਕਹਿੰਦੇ ਹੁਣ ਅੰਦਰ ਹੀ ਰਹੋ ਅੰਦਰ ਹੀ ਬੈਠੇ ਨੇ ਹੁਣ ਹੁਣ ਉਸ ਘਰ ਚ ਆਉਣ ਨੂੰ ਤਰਸਦੇ ਨੇ ਮੈਂ ਕਹਿੰਦਾ ਇਹ ਲੋਕਾਂ ਦਾ ਘਰ ਹੈ ਲੋਕ ਦਿੰਦੇ ਆ ਇਹ ਘਰ ਸੋ ਕੁਦਰਤ ਨੇ ਜੋ ਦਿੱਤਾ ਹੈ ਦਾਤੇ ਨੇ ਕੋਈ ਦਾਤ ਬਖਸ਼ੀ ਉਹਦਾ ਸ਼ੁਕਰਾਨਾ ਕਰੋ ਤੇ ਬਸ ਬਹੁਤਾ-ਬਹੁਤਾ ਕਹਿ ਕੇ ਸੰਤੁਸ਼ਟੀ ਰੱਖੋ ਇਹ ਨਾ ਇਹ ਕਹਿੰਦੇ ਇਹ ਕਿਹੜਾ ਅਸੀਂ ਤਾਂ ਵੱਡਾ ਪਾਵਾਂਗੇ ਤੋਂ ਮਹਿਲ ਇਹ ਤਾਂ ਛੋਟਾ ਜਿਹਾ ਹੈ ਵੱਡਾ ਰੱਬ ਕਹਿੰਦਾ ਚੱਲ ਕੋਈ ਨਹੀਂ ਤੁਸੀਂ ਵੱਡੇ ਹੀ ਪਾ ਲਓ ਫਿਰ ਇਧਰਲੇ ਪਾਸੇ ਨਹੀਂ ਆਉਣ ਦਿੰਦੇ ਹੁਣ ਹੁਣ ਉਸ ਘਰ ਚਾਉਣ ਨੂੰ ਕਰਸਦੇ ਆ ਉਧਰ ਤਾਂ ਜੀ ਬਹੁਤ ਵੱਡੀ ਹੈ ਜੀ ਡਰੀਏ ਕਰਤਾਰੋਂ ਡਰੀਏ ਉੱਚੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ ਰੱਬ ਤੋਂ ਡਰੀਏ ਸੋ ਮੈਂ ਇੱਕ ਵਾਰੀ ਫੇਰ ਇਹਨਾਂ ਖੂਬਸੂਰਤ ਜੋੜੀਆਂ ਨੂੰ ਬਹੁਤ-ਬਹੁਤ ਵਧਾਈ ਦਿਨਾ ਇਹਨਾਂ ਦੇ ਮਾਪਿਆਂ ਨੂੰ ਇਹਨਾਂ ਦੇ ਰਿਸ਼ਤੇਦਾਰਾਂ ਨੂੰ ਕਿ ਜ਼ਿੰਦਗੀ ਦਾ ਨਵਾਂ ਅਧਿਆਇ ਸ਼ੁਰੂ ਹੋਣ ਲੱਗਿਆ ਤੇ ਪਿਆਰ ਮੁਹੱਬਤ ਨਾਲ ਜ਼ਿੰਦਗੀ 'ਚ ਇੱਕ ਨਵੀਂ ਪੌੜੀ ਜਿਹੜੀ ਤੁਸੀਂ ਚੜਨ ਲੱਗੇ ਹੋ ਗ੍ਰਹਿਸਤੀ ਜੀਵਨ ਦੀ ਗੁਰਨਾਨਕ ਸਾਹਿਬ ਨੇ ਕਿਹਾ ਗ੍ਰਹਿਸਤੀ ਜੀਵਨ ਸਭ ਤੋਂ ਉੱਤਮ ਸੋ ਗੱਡੀ ਦੇ ਦੋ ਪਹੀਏ ਨੇ ਕਹਿੰਦੇ ਜਿਹੜਾ ਗ੍ਰਹਿਸਤੀ ਜੀਵਨ ਹੈ ਔਰ ਦੋਨੋਂ ਪਹੀਏ ਬੈਲੈਂਸ ਨਾਲ ਚੱਲਣ ਤਾਂ ਗੱਡੀ ਭੱਜੀ ਜਾਂਦੀ ਹੈ ਇੱਕ ਟਾਇਰ ਪੈਂਚਰ ਹੋਵੇ ਦੂਜਾ ਇੱਕ ਇੱਕ ਟਾਇਰ ਤੇ ਭਾਰ ਤੇ ਗੱਡੀ ਚੱਲ ਨਹੀਂ ਸਕਦੀ ਤੇ ਪੈਂਚਰ ਵਾਲੇ ਨੂੰ ਫਿਰ ਲੋਕ ਵੀ ਦੇਖਦੇ ਆ ਜਦੋਂ ਸੜਕ ਤੇ ਲੀਜ ਹੀ ਪੈਂਦੀ ਹੈ ਨਾ ਰਵੜਦੀ ਫੇ ਲੋਕ ਵੀ ਦੇਖਦੇ ਵੀ ਇੱਕ ਪੈਂਚਰ ਸੀ ਉਹ ਓਹੀ ਲਈ ਗਿਆ ਸੋ ਭਾਂਡੇ ਨੇ